ਭੂਰੀ ਬੂਲੇ ਨੰਗਲ ਵਾਲਾ, ਜ਼ੋਰਦਾਰ ਤਾੜੀਆਂ ਮਾਰ ਦਿਓ, ਰਾਜ ਕਰੀਏ ਗੱਲ ਸਾਹਮਣੇ। ਆਓ ਸਾਹਮਣੇ ਭੂਰੀ ਬੂਲੇ ਨੰਗਲ ਵਾਲਾ ਨੌਜਵਾਨ ਕਬੱਡੀ ਪਾਉਣ ਦੇ ਲਈ ਵੱਧ ਆਇਆ। ਇੱਕ ਪਾਸੇ ਸੁੱਖ ਨੌਜਵਾਨ ਭੰਗਾਲੇ ਵਾਲਾ ਤੇ ਪਰ ਇਧਰਲੇ ਪਾਸੇ ਆਹ ਦੇਖਦੇ ਸੁੱਖ ਦੇ ਨਾਲ ਟੱਕਰ ਮੇਰੇ ਮਿੱਤਰੋ। ਲਓ ਦੇਖਦੇ ਭੂਰੀ ਦੀ ਪਈ ਹੋਈ ਕਬੱਡੀ ਹੈ ਤੇ
ਚਲਾਨ ਵੀ ਕੱਟੇ ਜਾਣਗੇ ਅੱਜ, ਰੱਸੇ ਵੀ ਵੱਟੇ ਜਾਣਗੇ ਤੇ ਕਈਆਂ ਰੇਡਰਾਂ ਦੇ ਦਮ ਅੱਜ ਪੱਟੇ ਜਾਣਗੇ। ਆਓ ਸਿਰਾ ਹੋ ਮੇਰੇ ਮਿੱਤਰੋ। ਉਧਰ ਕਹਿੰਦੇ ਗੁਰਪ੍ਰਤਾਪ USA ਤੇ ਨਾਲ ਸਾਡਾ ਵੀਰ ਹੈ ਗੁਰਸੇਵਕ USA, Mandeep USA ਤੇ ਲਵਪ੍ਰੀਤ USA, Jarnail USA ਤੇ ਆਕਾਸ਼ ਫੌਜੀ। ਉਹ ਕਹਿੰਦੇ ਜਿੱਧਰ ਮਰਜ਼ੀ ਜੱਫਾ ਲੱਗੇ, ਹਰੇਕ ਜੱਫੇ ਦਾ 1-1 ਹਜ਼ਾਰ ਦਿੱਤਾ ਜਾਊਗਾ, 1-1 ਹਜ਼ਾਰ। ਇੱਕ ਪਾਸੇ ਸ਼ੇਰਾ ਸਭਰਾ ਵਾਲਾ ਭਰਾ ਸਾਡਾ, ਵੱਡੇ ਪੱਧਰ ਤੇ ਟੀਮ ਬਣੀ ਹੈ। ਆਹ ਚੱਕ ਲਈ ਚਲਾਨ ਬੁੱਕ, ਆਹ ਚੱਕ ਲਈ ਚਲਾਨ ਬੁੱਕ, ਆਹ ਚੱਕ ਲਈ ਚਲਾਨ ਬੁੱਕ। ਏ ਅਰਸ਼, ਸੁਖਮਨ, ਸੁਖਮਨ ਅਰਸ਼, ਪਰੇ ਹੋ ਜਾ, ਪਰੇ, ਪਰੇ, ਪਰੇ। ਆਹ ਸਿਰਾ ਹੁੰਦਾ,
ਓਏ ਹੋਏ।
ਹੁੰਦਾ ਵੇਖੋ ਮੇਰੇ ਮਿੱਤਰੋ, ਆਮ ਵਿੱਚ।
ਲਓ ਪਰਲੀ ਕਨੀ ਤੇ ਬਚਿੱਤਰ ਹੈ ਖਡੂਰ ਸਾਹਿਬ ਦੀ ਧਰਤੀ ਦਾ ਮੇਰੇ ਮਿੱਤਰੋ, ਇੱਕ ਕਨੀ ਤੇ ਸੱਤੂ ਹੈ। ਲਓ ਖੇਡ ਮੈਦਾਨ ਦੇ ਵਿੱਚ ਦੇਖਦੇ ਇਧਰਲੇ ਪਾਸੇ, ਲਓ ਕਬੱਡੀ ਪੈ ਚੁੱਕੀ ਖੇਡ ਮੈਦਾਨ ਦੇ ਵਿੱਚ, ਰਤਨਗੜੀਆ ਸੋਢੀ ਮੇਰੇ ਮਿੱਤਰੋ। ਆਹ ਦੇਖਦੇ ਇਧਰਲੇ ਪਾਸੇ ਟੱਕਰ, ਟੱਕਰ, ਟੱਕਰ। ਆਹ ਸਿਰੇ
ਇਧਰ ਕਹਿੰਦੇ ਰਤਨਗੜੀਆ ਫਾਟਕ ਲਾਊ ਜੱਫਾ ਕਿ ਨਹੀਂ ਮੇਰੇ ਮਿੱਤਰੋ, ਜਿੱਦਾਂ ਦੇ ਮੈਚ। ਉਧਰ ਕਹਿੰਦੇ ਜਗਜੀਤ ਜੱਟਾਂ ਵਾਲੀ ਅਮਰੀਕਾ ਤੋਂ ਪਹਿਲਾ ਪ੍ਰਾਈਜ਼ ਹੈ ਨਾਲ।
ਲਓ ਖੇਡ ਮੈਦਾਨ ਵਿੱਚ ਦੇਖਦੇ ਪਰਲੀ ਕਨੀ ਤੇ ਵਾਹਿਗੁਰੂ ਸੀਕੇ ਵਾਲੀਆ ਮੇਰੇ ਮਿੱਤਰੋ, ਉਰਲੀ ਕਨੀ ਤੇ ਵੀਡੀਓ ਹੈ ਤੇ ਨਾਲ ਸ਼ੇਰਾ ਤੇ ਨਾਲ ਬਾਜੂ, ਚਾਰ ਜਾਫੀ ਦੇ ਦੀ ਪਈ ਹੋਈ ਕਬੱਡੀ ਮੇਰੇ ਮਿੱਤਰੋ। ਅੱਜ ਲੋਕੀ ਦੇਖਣ ਆਏ ਆ ਵੀ ਅੱਜ ਸ਼ਾਮ ਸਿੰਘ ਜੀ ਢਾਰੀ ਯਾਦਗਾਰੀ ਕਬੱਡੀ ਕੱਪ ਦੇ ਪੁੱਤਰ ਦੀ ਕਬੱਡੀ।
ਨਹੀਂ, ਗੁਰਦਿੱਤ ਨਹੀਂ। ਬੜਾ ਨਿਡਰ ਕਬੱਡੀ।
ਰੇਸ਼ਮ ਚੰਬੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਔਰ ਰੇਸ਼ਮ ਚੰਬੇ ਵਾਲਾ ਕਹਿੰਦੇ ਜਿੰਦਰ ਵਿਰਕ, ਫਰਾਂਸ ਵਾਲੇ ਦਾ ਚਹੇਤਾ ਮੱਲ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਸੱਤੂ ਖਡੂਰ ਸਾਹਿਬ ਦੀ ਧਰਤੀ ਦਾ, 24 ਨੂੰ ਮੇਜਰ ਲੀਗ ਫੈਡਰੇਸ਼ਨ ਦਾ ਕੱਪ ਖਡੂਰ ਸਾਹਿਬ ਦੀ ਧਰਤੀ ਤੇ ਖੇਡਿਆ ਜਾਣਾ। ਆ ਮੱਲ ਵੱਡੇ ਵਾਲੀ ਹੈ।
ਬੋੜਿਆ, ਤੇਰੀ ਡੌਂਕੀ ਫੇਲ ਹੋ ਜਾਣੀ।
ਅਰਸ਼ ਦਾ ਜੱਫਾ 2000 ਦਾ ਸੁਖਦੇਵ ਸਿੰਘ ਜੀ ਦੀਪੂ ਵਾਲੇ, ਉਹਨਾਂ ਦੇ ਕਹਿੰਦੇ ਪਰਿਵਾਰ ਵੱਲੋਂ, ਉਹਨਾਂ ਦੇ ਕਹਿੰਦੇ ਪੁੱਤਰਾਂ ਵੱਲੋਂ, ਵੀਰਾਂ ਵੱਲੋਂ, ਕਹਿੰਦੇ ਅਮਰੀਕਾ ਵਿੱਚ ਰਹਿੰਦੇ ਭਰਾਵਾਂ ਵੱਲੋਂ 2000।
ਇਧਰਲੇ ਪਾਸੇ ਖਡੂਰ ਸਾਹਿਬ ਦੀ ਟੀਮ ਨੂੰ ਦਿੱਤਾ ਗਿਆ ਮੇਰੇ ਵੀਰੋ, ਹੋਲਡ ਵਾਲਾ ਪੁਆਇੰਟ ਜਿਹੜਾ ਖਡੂਰ ਸਾਹਿਬ ਦੀ ਟੀਮ ਨੂੰ ਦਿੱਤਾ ਗਿਆ ਹੈ। ਲਓ ਖੇਡ ਮੈਦਾਨ ਦੇ ਕਬੱਡੀ ਪੈ ਚੁੱਕੀ, ਚਾਰ ਜਾਫੀ ਮੇਰੇ ਮਿੱਤਰੋ, ਪਰ ਉਧਰਲੇ ਪਾਸੇ ਦੇਖਦੇ ਸੱਤੂ, ਆਹ ਦੇਖਦੇ ਖੜੇ ਖੜੇ ਡੱਕੂ ਖਡੂਰ ਸਾਹਿਬੀਆ ਨੌਜਵਾਨ। ਇਧਰਲੇ ਪਾਸੇ ਡੱਕਣ ਦੀ ਗੱਲ ਕਰਦੇ ਆ, ਆਹ ਦੇਖੀ ਉੜਦੀ ਹੋਈ ਧੂੜ, ਪਾਉਂਦਾ ਜੂੜ ਪੈਂਦਾ ਨੂੜ। ਲਓ ਸਾਹਮਣੇ ਦੇਖਦੇ ਖਡੂਰ ਸਾਹਿਬੀਆ ਸੱਗਿਆ ਵੱਡੇ ਵੀਰ ਕਰਦੇ ਸਿਰ ਦੇ ਗੱਭਰੂ ਦੀ।
ਆਓ ਕਹਿੰਦੇ ਕਬੱਡੀ ਪੈ ਰਹੀ ਹੈ, ਇਹ ਚੱਕ ਸਿਕੰਦਰ ਵਾਲਾ ਗੁਲਜ਼ਾਰੀ ਕਬੱਡੀ ਪਾ ਰਿਹਾ। ਉਧਰ ਕਹਿੰਦੇ ਬਾਜੂ ਆ ਚੋਹਲਾ ਸਾਹਿਬ ਦੀ ਧਰਤੀ ਦਾ ਮੇਰੇ ਮਿੱਤਰੋ। ਅੰਕਲ ਕੁਲਵੰਤ ਸਿੰਘ ਜੀ ਚਹੇਤਾ ਮੱਲ ਮੇਰੇ ਮਿੱਤਰੋ ਕਬੱਡੀ ਪਾ ਰਿਹਾ। Fatehgarh sabhra ਵਿੱਚ ਮੇਲਾ ਚੱਲ ਰਿਹਾ ਹੈ ਤੇ ਮਾਝੇ ਦੇ ਮਝੈਲ ਪੁੱਜੇ ਹੋਏ ਅੱਜ ਦੇ ਮੇਲੇ ਤੇ, ਮਾਝੇ ਮਾਲਵੇ ਦੁਆਬੇ ਪੁਆਧ ਦੇ ਖਿਡਾਰੀ ਪੁੱਜੇ ਹੋਏ ਆ ਮੇਰੇ ਮਿੱਤਰੋ।
ਮਾਝਾ ਮਾਲਵਾ ਦੁਆਬਾ ਦਾ ਪੁਆਧ ਦਸੀ ਧਰਤੀ ਹੈ। ਇਧਰ ਜੱਗਾ ਪੰਜਾਬ ਪੁਲਿਸ ਵੱਡਾ ਭਰਾ ਸਾਡਾ, ਪਹਿਲੀਆਂ ਦੇ ਸਿਰੇ ਦੀ ਖੇਡ ਖੇਡਿਆ। ਇਹਦਾ ਸਾਥੀ ਕਹਿੰਦੇ ਦਿਲਬਾਗ ਗੱਟੇ ਬਾਦਸ਼ਾਹ ਇਟਲੀ ਦੇ ਵਿੱਚ ਰਹਿੰਦਾ। ਧੰਨਵਾਦ ਕਰਦੇ ਆ ਭਰਾਵਾਂ ਦਾ। ਉਧਰ ਕਹਿੰਦੇ ਕੌਣ ਸੀਚੇ ਵਾਲੀਆ, ਟੋਰਾਂਟੋ ਦੇ ਵਰਲਡ ਕਬੱਡੀ ਕੱਪ ਦਾ ਬੈਸਟ ਲਾਊ ਜੱਫਾ ਕਹਿੰਦੇ ਮੇਰੇ ਮਿੱਤਰੋ, ਪਰ ਫਤਿਹਾਬਾਦ ਤੰਗ ਕੱਲੇ ਵਾਲਾ ਵੀ ਪੁੱਜਿਆ ਹੋਇਆ ਭਰਾ ਸਾਡਾ। ਰੇਡ ਪੈ ਗਈ, ਰਾਜ ਕਰ ਗੱਲ।
ਲਓ ਇਧਰਲੇ ਪਾਸੇ ਅਰਬਨ ਘੋੜਾ ਨੌਜਵਾਨ ਫਿਰ ਕਬੱਡੀ ਪਾਉਣ ਦੇ ਲਈ ਬੰਦ ਆਇਆ ਮੇਰੇ ਮਿੱਤਰੋ। ਲਓ ਕਾਕਾ ਢੋਡੀਆਂ ਵਾਲੇ ਕੇ ਗਲੀ ਦੇ ਨਾਲ ਸੁੱਖ ਹੈ, ਪਰ ਇਧਰਲੇ ਪਾਸੇ ਫਿਰ ਦੇਖੀਏ। ਲਓ ਮੁਕਾਬਲਾ ਸਖਤ ਹੋ ਗਿਆ ਖੇਡ ਮੈਦਾਨ ਦੇ ਵਿੱਚ। ਆਹ ਦੇਖਦੇ ਇਧਰਲੇ ਪਾਸੇ ਟੱਕਰ ਟੱਕਰ ਲੱਗਿਆ ਜੋਰ ਤੇ ਅਰਬਨ ਘੋੜਾ ਪੁਆਇੰਟ
ਤੇ ਨਾਲ ਜੱਗੀ ਇਲਮੇ ਵਾਲੀਆ ਤੇ ਨਾਲ ਸਾਡਾ ਵੀਰ ਰਾਣਾ ਦੂਲੇ ਵਾਲੀਆ। ਬਹੁਤ ਵੱਡੇ ਸਤਿਕਾਰ ਖਿਡਾਰੀਆਂ ਦੇ ਲਈ ਵੀ ਕਹਿੰਦੇ। ਹੁਣ ਜੱਫਿਆਂ ਦੀ ਗੱਲ, ਕਬੱਡੀਆਂ ਦੀ ਗੱਲ, ਉਧਰਲੇ ਪਾਸੇ ਦੇਖਾਂਗੇ ਅਜੇ ਦੀ ਕਬੱਡੀ ਪੈ ਗਈ ਹੈ। ਵੀਡੀਓ ਚੱਕ ਚਲਾਣ ਮੁੱਕ ਦੇਖਾਂਗੇ, ਪਰ ਇਧਰਲੇ ਪਾਸੇ ਸੀਚੇ ਵਾਲੀਆ ਵਾਹਿਗੁਰੂ, ਆਓ ਸਾਹਮਣੇ ਡੱਕਣ ਦੀ ਗੱਲ ਕਰਦਾ। ਵਾਹਿਗੁਰੂ ਸੀਚੇ ਵਾਲੀਆ ਮੇਰੇ ਮਿੱਤਰੋ ਕੋਸ਼ਿਸ਼ ਕਰ ਰਿਹਾ। ਉਧਰ ਕਾਰਮਾ ਵਾਲਾ ਅਜੇ ਵੀ ਮੇਰੇ ਮਿੱਤਰੋ ਸਿਰੇ ਵੱਡੇ ਪੱਧਰ ਤੇ ਮੇਰੇ ਮਿੱਤਰੋ। ਇਹ ਚੰਬੇ ਵਾਲਾ ਰੇਸ਼ਮ ਹੈ, ਕਿਤੇ ਨਿਊਜ਼ੀਲੈਂਡ ਦੇ ਮੈਦਾਨਾਂ ਵਿੱਚ ਖੇਡਦਾ ਔਰ ਕਿਤੇ ਨੌਜਵਾਨ ਯੂਰਪ ਦੇ ਵੱਖ ਵੱਖ ਮੈਦਾਨਾਂ ਵਿੱਚ ਖੇਡਦਾ। ਜੱਗੇ ਦਿਓਲ ਦੀ ਟੀਮ ਲਈ ਇੰਦਰਜੀਤ ਜੋਸ਼ੀ ਦੀ ਮਾਣ ਕਰਦੇ ਆ। ਉਧਰ ਕਹਿੰਦੇ ਸਾਡਾ ਭਰਾ ਸੱਤਾ ਸੰਧੂ ਯੂਕੇ ਤੋਂ ਤੇ ਨਾਲ ਕਹਿੰਦੇ ਸੱਤਾ ਫਿਰੋਜ਼ਪੁਰੀਆ। ਅੱਜ ਭਰਾ ਕਹਿੰਦਾ ਵੱਡੇ ਪੱਧਰ ਤੇ ਵੱਡੀ ਟੀਮ ਜਿਹੜੀ ਹੈ ਚੋਹਲਾ ਸਾਹਿਬ ਦੀ ਬਣੀ ਹੋਈ ਹੈ। ਸੁਖਮਨ ਨਾਲ ਪਿਆਰ ਰਿਹਾ ਭਰਾਵਾਂ ਤੋਂ ਵੱਧ ਮੇਰੇ ਮਿੱਤਰੋ। ਇਧਰ ਚੰਬੇ ਵਾਲਾ ਰੇਸ਼ਮਾ ਕਰਾਉਂਦਾ ਬਹਿ ਜਾ ਬਹਿ ਜਾ, ਕਰਾਉਂਦਾ ਬਹਿ ਜਾ ਬਹਿ ਜਾ। ਆਹ ਕਹਿੰਦੇ ਗੱਭਰੂ
ਆ ਗਿਆ।
ਨਾ ਮੇਰੇ ਵੀਰ, ਆਪਾਂ ਫੇਰ ਹੋਵੇਗਾ। ਇਹ ਨਾ ਸਹੀ ਵੱਜਿਆ, ਤੈਨੂੰ ਬਹੁਤ ਵਜਾਉਣਗੇ ਭਰਾ ਵਰਗੇ। ਹੂਟਰ ਦੀ ਆਵਾਜ਼ ਵਧਾ ਲਾ। ਉਧਰ ਕੰਮ ਕਹਿੰਦੇ ਸਿਰੇ ਤੇ ਲੱਗਾ ਪਿਆ। ਹੂਟਰ ਵਾਲਾ ਜਿਉਂਦਾ ਵਸਦਾ ਰਹਿ ਵੀਰਾ। ਥੋੜੀ ਕੁ ਹੂਟਰ ਦੀ
ਜੋਰ। ਆਓ ਦਿਖਦੇ ਇਧਰਲੇ ਪਾਸੇ ਮੁਕਾਬਲਾ ਦੋ ਖਿਡਾਰੀਆਂ ਦੇ ਦਰਮਿਆਨ ਹੋਊ। ਬੱਲੇ ਬੱਲੇ ਲੱਗਿਆ ਜੋਰ, ਬੱਲੇ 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 ਬੱਲੇ। ਆਓ ਕਬੱਡੀ ਕਬੱਡੀ ਕਬੱਡੀ।
ਬੱਲੇ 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 ਬੱਲੇ, ਕੌਣ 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 ਕਹਿੰਦੇ ਭੰਗਾੜੇ ਵਾਲਾ, ਭੰਗਾੜੇ ਵਾਲਾ, ਭੰਗਾੜੇ ਵਾਲਾ, ਓ ਜਾਫੀ ਜਿਗਰੇ ਵਾਲਾ ਮੇਰੇ ਮਿੱਤਰੋ ਕਰ ਰਿਹਾ। ਬਹਿ ਜਾ ਬਹਿ ਜਾ, ਸਵਾਦ ਹੀ ਵੱਖਰਾ, ਸਵਾਦ ਹੀ ਵੱਖਰਾ। ਉਹ ਪਹਿਲਾ ਮੈਚ ਵੀ ਹਰਜੀਤ ਐਨ ਸਿਰੇ ਦਾ ਖੇਡਿਆ ਗਿਆ, ਆ ਦੂਜਾ ਮੈਚ ਵੀ ਕਹਿੰਦੇ ਐਨ।
ਬੱਲੇ ਅਰਸ਼!
ਅਰਸ਼ ਗੁਲਜਾਰੀ, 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 ਗੁਲਜਾਰੀ। ਏ ਮੇਰੇ ਰੱਬਾ, ਢੇਰੀਆਂ ਦੂਰ, ਢੇਰੀਆਂ ਦੂਰ, ਢੇਰੀਆਂ ਦੂਰ, ਢੇਰੀਆਂ ਦੂਰ, ਢੇਰੀਆਂ ਦੂਰ, ਢੇਰੀਆਂ ਦੂਰ। ਓ ਮੇਰੇ ਰੱਬਾ,
ਵੀਡੀਓ ਹਰਖ ਗਿਆ, ਵੀਡੀਓ ਹਰਖ ਗਿਆ। ਕਹਿੰਦਾ
ਓ ਜਾਇਆ ਫਿਰਦਾ ਓਏ ਰੰਗਾ ਪ੍ਰੀਤ, ਥੋੜੀ ਆਵਾਜ਼ ਵਧਾ ਵੀਰ ਬਣ ਕੇ ਯਾਰ।
ਸੇਵ ਕਰ ਲਾ।
ਸੈਂਡ ਕਰਨੀ
ਹੋ ਗਿਆ। ਇਧਰ ਗੁਰਮੀਤ ਬਾਈ ਆ ਗਿਆ ਸਾਡਾ, ਧੰਨਵਾਦ ਕਰਦੇ ਆ ਭਰਾਵਾਂ ਦਾ। ਉਧਰ ਰਵਿੰਦਰ ਆ ਗਿਆ ਸਾਡਾ ਵੀਰ। ਮੈਚ ਕਾਹਦਾ? ਮੈਨੂੰ ਲੱਗਦਾ ਜਿੱਦਾਂ ਦੇ ਜਾਫੀ ਮੂਹਰੇ ਆ, ਰੇਡਰ ਗੋਡੀਆਂ ਤੇ ਆਉਂਦੇ ਆ। ਆਉਣ ਵੀ ਕਿਉਂ ਨਾ, ਕਿਉਂਕਿ ਰੇਡਰ ਵੀ ਬਹੁਤ ਤਗੜੇ, ਜਾਫੀ ਵੀ ਤਗੜੇ ਆ।
ਸਾਂਭਿਆ। ਲਓ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ ਜਗਵਿੰਦਰ ਸਿੰਘ ਜੀ ਸਾਡਾ ਵੀ ਦੇ ਨਾਲ ਜੱਗਾ ਮੌਜੇਰੀਆ
ਉਧਰ ਸਾਡਾ ਵੀਰ ਗੁਰਪ੍ਰੀਤ USA ਤੇ ਗੁਰਸੇਵਕ USA, Mandeep USA ਤੇ ਲਵਪ੍ਰੀਤ USA, ਸਾਡਾ ਵੀਰ ਤੇ ਬੁੱਟਰ, ਇਹ ਟੀਮਾਂ ਗੁੱਗਲ ਤੇ ਬੁੱਟਰ।
ਤਿੰਨ ਜੱਫੇ
ਬਹਿਰੀਏ ਬਹਿਰੀਏ।
ਇੱਧਰ ਦੋ ਆ।
ਆਓ ਸਮਰਾਲਾ ਵਿੱਚ ਮੇਰੇ ਮਿੱਤਰੋ ਕੰਮ ਜਿਹੜਾ ਅੱਤ ਹੋ ਗਿਆ, ਵੱਡਾ ਸਾਰਾ ਦਰਸ਼ਕਾਂ ਦਾ ਇਕੱਠ ਹੋ ਗਿਆ ਅੱਜ ਵੱਡਾ
ਉਹ ਉੱਤੇ ਆ।
ਪਾਉਣ ਦੇ ਲਈ ਵਾਧਾ ਹੋਇਆ ਹੈ। ਚੋਹਲਾ ਸਾਹਿਬ ਤੇ ਖਡੂਰ ਸਾਹਿਬ ਦਾ ਮੈਚ ਮੇਰੇ ਮਿੱਤਰੋ। ਲਓ ਦੇਖਦੇ ਆ ਦੋਨੇ ਟੀਮਾਂ ਸਿਰੇ ਦੀਆਂ, ਜਿੱਤੂ ਕਿਹੜੀ ਸ਼ੱਕ ਤੇ ਰਹਿਣੀ ਆ। ਮੇਲਾ ਕਬੱਡੀ ਕੱਪ ਸ਼ਹੀਦ ਸ਼ਾਮ ਸਿੰਘ ਅਟਾਰੀ ਯਾਦਗਾਰੀ ਕਬੱਡੀ ਕੱਪ। ਉਹ ਧੱਕ ਤੇ, ਉਹ ਧੱਕ ਤੇ, ਉਹ ਧੱਕ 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 ਧੱਕ
ਧੱਕ ਧੱਕ ਤੇ ਨਹੀਂ ਆ ਇੱਕੋ ਬਣਾ ਦੇ ਜਾਂਦੇ ਗਿਆ। ਇਧਰ ਗੁਰਮੀਤ ਭਰਾ ਸਾਡੇ ਹੈੱਡ ਮੁੰਸ਼ੀ ਆ, ਕਹਿੰਦੇ ਮੱਲਾਂ ਵਾਲੇ ਥਾਣੇ ਤੋਂ ਵਿਸ਼ੇਸ਼ ਤੌਰ ਤੇ ਆ ਗਿਆ। ਧੰਨਵਾਦ ਆ ਵੀਰਾਂ ਦਾ। ਓ ਬਹਿ ਜਾਓ, ਬਹਿ ਜਾਓ, ਬਹਿ ਜਾਓ, ਨਜ਼ਾਰੇ ਲੈ ਜਾਓ, ਬਹਿ ਜਾਓ, ਨਜ਼ਾਰੇ ਲੈ ਜਾਓ, ਬਹਿ ਜਾਓ, ਨਜ਼ਾਰੇ ਲੈ ਜਾਓ। ਆਓ ਸੱਤੂ ਫੇਰ, ਸੱਤੂ ਅੱਜ ਖਰੇ
ਭਰਾਵਾਂ ਦਾ ਵੱਡਿਆ ਸਾਹਮਣੇ ਭੂਰੀ।
ਉਹ ਸਾਹਮਣੇ ਭੂਰੀ ਬੂਰੇ ਨੰਗਲਾਂ ਵਾਲਾ, ਇਹ ਲੰਡੀਆਂ ਜੀਪਾਂ ਦਾ ਜੇਤੂ ਖੜਾ। ਸਾਹਮਣੇ ਕਹਿੰਦੇ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ ਸਕੂਲ ਦੀਆਂ, ਆਹ ਲੋਕ ਨਜ਼ਾਰਾ ਲੈ ਰਹੇ ਆ। ਗੁਲਜ਼ਾਰੀ ਦੀ ਕਬੱਡੀ ਪੈ ਗਈ ਇੱਕ ਪਾਸੇ, ਦੁਨੀਆ ਦਾ ਵੱਡਾ ਮੱਲ ਡੀਟੀਓ, ਦੁਨੀਆ ਡੀਟੀਓ ਕਹਿੰਦੀ ਹੈ। ਵਾਹਿਗੁਰੂ ਦਾ ਸੀਚੇ ਵਾਲਾ ਪਿੰਡ ਹੈ, ਨਾਲ ਗੁਰਵਿੰਦਰ ਹੈ ਤੇ ਨਾਲ ਬਾਜੂ। ਆਹ ਸਾਹਮਣੇ ਦੇਖ ਨਜ਼ਾਰਾ ਕਬੱਡੀ ਦਾ। ਵਾਹਿਗੁਰੂ, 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 ਵਾਹਿਗੁਰੂ ਹੋਈ ਪਈ ਮੇਰੇ ਮਿੱਤਰੋ ਸਾਹਮਣੇ।
ਵਾਹ ਓਏ ਗੁਲਜ਼ਾਰੀ, ਵਾਹ ਓਏ ਗੁਲਜ਼ਾਰੀ। ਇੱਕ ਕਹਿੰਦੇ ਸ਼ਾਮਪੁਰੀਆ ਘੋੜਾ ਹੈ। ਆਓ ਸਾਹਮਣੇ ਕਹਿੰਦੇ ਆਹ ਘੋੜਾ, ਇੱਕ ਬੋਦੇ ਵਾਲਾ ਸੰਦੀਪ ਦਾ ਵੀਰ ਘੋੜਾ ਹੈ। ਆਹ ਵੱਡੀ ਪ੍ਰਸਿੱਧੀ ਮਿਲੀ ਹੈ, ਆਹ ਦੁਨੀਆ ਦੇ ਵਿੱਚ ਮਾਣ ਹੈ। ਅੱਜ ਦੇ ਮੇਲੇ ਦਾ ਕਹਿੰਦੇ ਸਿਰਾ ਲੱਗਾ ਪਿਆ ਹੈ। ਹਰਮਨ ਘੋੜਾ ਕਬੱਡੀ ਚੋਹਲਾ ਸਾਹਿਬ ਦੀ ਟੀਮ ਹੈ। ਬੁੱਢੇ ਥੇ ਵਾਲਾ ਅਨੂ ਸਾਡਾ ਭਰਾ ਵਿਸ਼ੇਸ਼ ਤੌਰ ਤੇ। ਇਧਰ ਕਾਰਜ ਐਮਸੀ ਵੀ ਆ ਗਿਆ ਸਾਡਾ ਭਰਾ, ਉਹਦਾ ਵੀ ਧੰਨਵਾਦ ਹੈ। ਡਾਕਟਰ ਬੂਟਾ ਸਿੰਘ ਜੀ ਮਖੂ ਵਾਲੇ ਮੇਲਾ। ਇਧਰ ਅਰਸ਼ ਆ ਗਿਆ ਵੱਡੇ ਕਰੀ ਗੱਲ।
ਲਓ ਸਾਹਮਣੇ ਹਰਸ਼ ਅਗਲੀ ਕਬੱਡੀ ਪਾ ਰਿਹਾ ਹੈ। ਸਾਹਮਣੇ ਕਹਿੰਦੇ ਸਿੰਘ ਸਰਦਾਰ ਗੱਭਰੂ ਹੈ, ਰਤਨਗੜੀਆ ਹੈ, ਨਾਲ ਰਾਜੂ ਹੈ। ਆਓ ਸਾਹਮਣੇ ਤੱਕਾਂਗੇ ਭਲਵਾਨ ਦਾ ਸੁੱਖ ਕਿੱਦਾਂ ਦਾ ਕਹਿੰਦੇ ਜੱਫਾ ਲਾਊਗਾ। ਆਓ ਦੁਨੀਆ ਕਹਿੰਦੇ ਪੰਜਾਬ ਲਾਈਵ ਤੇ ਆਨੰਦ ਮਾਣ ਰਹੀ ਹੈ, ਪਈ ਹੋਈ ਕਬੱਡੀ ਹੈ। ਆਓ ਸਾਹਮਣੇ ਕਹਿੰਦੇ ਰਾਜੂ ਨੇ ਕਹਿੰਦੇ ਦੁਨੀਆ ਤੇ ਰਿਕਾਰਡ ਕਾਇਮ ਕੀਤਾ ਹੈ। ਆਓ ਸਾਹਮਣੇ ਗੁਰਲਾਲ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਵੀਰੇ ਹਟੋ ਥੋੜ੍ਹੇ ਥੋੜ੍ਹੇ ਪਿੱਛੇ।
ਥੋੜਾ ਪਰੇ ਨੂੰ ਹੋ ਜਾਈਏ, ਗੁਰਲਾਲ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ ਖੇਡ ਮੈਦਾਨ ਵਿੱਚ। ਚੋਹਲਾ ਸਾਹਿਬ, ਆਹ ਬਾਜੂ ਹੈ, ਆਹ ਬਾਜੂ ਹੈ। ਇਹ ਖੇਡ ਕਬੱਡੀ ਵਿੱਚ ਵੱਜਿਆ। ਵੱਡੀਆਂ ਮੁਬਾਰਕਾਂ ਨੇ ਸਾਡੇ ਛੋਟੇ ਨੂੰ। ਆਓ ਸਾਹਮਣੇ ਕਬੱਡੀ ਪੈ ਰਹੀ ਹੈ। ਇਹ ਕੌਡੀ ਵਾਲੇ ਆ, ਇਹ ਕੌਡੀ ਵਾਲੇ ਆ, ਇਹ ਸਿਰਾ ਕਰਾਉਂਦੇ ਆ। ਉਧਰ ਖਡੂਰ ਸਾਹਿਬ, ਖਡੂਰ ਸਾਹਿਬ, ਸੱਤੂ, ਇਹ ਪੁਰਾਣਾ ਪਾਪੀ ਆ ਮੇਰੇ ਮਿੱਤਰੋ। ਉਧਰਲੇ ਬੰਨੇ ਤਜਰਬੇਕਾਰ, ਇੱਕ ਪਾਸੇ
ਵਾਕਈ ਵੀਰ ਕਹਿੰਦਾ ਪਿਆਰ ਭੁੱਲ ਗਈ ਯਾਰ ਪੁਰਾਣੇ, ਗੱਲ ਉਹ ਬਣੀ ਪਈ ਹੈ, ਗੱਲ ਲੱਗੀ ਪਈ ਹੈ ਟਿਕਾਣੇ। ਹਟੋ ਥੋੜਾ ਜਿਹਾ ਪਾਸੇ, ਸਾਹਮਣੇ ਢੰਗੋਂ ਵਾਲੀਏ ਦੀ ਕਬੱਡੀ ਪੈ ਰਹੀ ਹੈ। ਚਾਰ ਜਾਫੀ ਹੈ ਚਾਰਾਂ ਦੇ ਵਿੱਚੋਂ ਉਹ ਟੱਕਰ ਕਿਹਦੇ ਨਾਲ ਹੋ ਗਈ ਮੇਰੇ ਮਿੱਤਰੋ? ਆਹ ਲੱਗੂ ਬੜਾ ਸੱਜੇ ਖੱਬੇ ਉੱਤੇ ਥੱਲੇ ਬੱਲੇ ਬੱਲੇ ਬੱਲੇ।
ਇਹ ਕਹਿੰਦੇ ਸੱਤੇ ਫਿਰੋਜ਼ਪੁਰੀ ਦਾ ਚਹੇਤਾ ਮਾਲੀਆਂ ਦੇ ਬਾਜਾ ਲਖਵਿੰਦਰ ਸਭਰਾ ਦਾ ਪਰਪਲ ਕਿੰਗ ਦਾ ਸਨਮਾਨ ਵੀਰਾਂ ਨੇ ਕਰਨਾ। ਆਹ ਕੌਣ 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 ਕੌਣ? ਇਹ ਕਹਿੰਦੇ ਫਾਟਕ, ਇਹ ਫਾਟਕ, ਇਹ ਰਤਨਗਰੀਆ ਸੋਢੀ ਕਹਿੰਦੇ ਹਿੱਕ ਦੇ ਦੀਵਾ ਬਾਲਦਾ। ਆਹ ਸਭਰਾਵਾਂ ਦੀ ਧਰਤੀ ਹੈ, ਮੇਲਾ ਵੱਡਾ ਚੱਲਦਾ ਉਧਰ।
ਵਾਕਈ ਮੇਲਾ ਵੱਡਾ ਚੱਲਦਾ ਵੀਰਾ, ਮੇਲਾ ਵੱਡਾ ਚੱਲਦਾ। ਅਰਬਲ ਘੋੜੇ ਲਈ ਜ਼ੋਰਦਾਰ ਤਾੜੀਆਂ।
ਘੋੜਾ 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 ਹੋਈ ਪਈ ਹੈ, ਐਨ ਸਿਰਾ ਲੱਗਾ ਪਿਆ ਅੱਜ ਦੇ ਮੇਲੇ ਤੇ। ਕਹਿੰਦੇ ਹੀਰਿਆ ਸਿਰਾ ਲੱਗਾ ਪਿਆ। ਔਖੇ ਜੱਫੇ ਪੈਂਦੇ ਆ ਕੌਡੀ ਦੇ ਮੱਲਾਂ ਨੂੰ, ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ। ਆਹ ਥੋੜਾ ਟਾਈਮ ਮਿੱਤਰੋ ਹੋਰ ਠਹਿਰ ਜੋ, ਬਣਾ ਕੇ ਛੱਡਾਂਗੇ।
5000 ਸ਼ੇਰਿਆ ਤੇਰੇ ਜੱਫੇ ਤੇ।
ਯਾਰ ਜੇ ਮੇਰੇ ਕੋਲੇ ਆਉਣਾ ਨਾ, ਹੱਥ ਘੁੱਟ ਕੇ ਜੜਾਈ ਖੁੱਲ ਕੇ ਆਈ ਯਾਰ। ਆਹ ਪਿੰਡਾ ਮੁੰਡਾ ਆਪਣੇ ਘਰ ਦਾ। ਆਹ ਬਾਈ ਕਹਿੰਦਾ 5000, ਆਹ 500। ਉਧਰਲੇ ਬੰਨੇ ਜਿੱਦਾਂ ਮੈਚ ਚੱਲਦਾ, ਗੱਲ ਤਾਂ 5-5000 ਵਾਲੀ ਚਾਹੀਦੀ ਆ। ਆਹ ਸਾਹਮਣੇ
ਮੁੰਡੇ ਗੁਲਜ਼ਾਰੀ ਦੇ ਕਬੱਡੀ ਪਾਤੀ ਹੈ, ਉਡਾਨ ਭਰੀ ਹੋਈ ਹੈ। ਸਾਹਮਣੇ ਚਾਰ ਤੇ ਚਾਰੇ ਬੱਬਰ ਸ਼ੇਰਾਂ ਵਰਗੇ ਆ ਮੁੰਡੇ ਔਰ ਰੱਬ ਦੀਆਂ ਮਿਹਰਾਂ ਵਰਗੇ ਆ, ਆ ਮਰਦ ਦਲੇਰਾਂ ਵਰਗੇ, ਪਰ ਕੌਣ?
ਆਸਟ੍ਰੇਲੀਆ, ਅਮਰੀਕਾ ਤੋਂ।
ਪਾਸੇ ਖਡੂਰ ਸਾਹਿਬ ਦੀ ਧਰਤੀ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਧਰਤੀ ਹੈ, ਦੂਜੇ ਪਾਸੇ ਚੋਹਲਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਧਰਤੀ ਹੈ। ਆ ਖਡੂਰ ਸਾਹਿਬ ਵਾਲਾ
ਆ ਖਡੂਰ ਸਾਹਿਬ ਵਾਲਾ ਮੇਰੇ ਮਿੱਤਰੋ, ਉਹ ਸੱਤੂ ਸਿਰਾ ਲਾਈ ਜਾਂਦਾ, ਉਹ ਸੱਤੂ ਸਿਰਾ ਲਾਈ ਜਾਂਦਾ। ਕਬੱਡੀ ਦੇ ਵੱਡੇ ਮੇਲੇ ਲਈ ਪਾਇਆ। ਧੰਨਵਾਦ ਕਰਦੇ ਆ ਜਸਵਿੰਦਰ।
ਕੋਈ ਨਾ ਐ ਨਾ ਕਰੋ, ਆ ਡੰਗਰਾਂ ਨਾਲ ਧੱਕੋ, ਤੁਹਾਡੇ ਅੱਗੇ ਹੱਥ ਜੋੜਦਾ ਬਾਊਂਸਰ ਵਾਲੇ, ਪੁਲਿਸ ਵਾਲੇ ਕਹੋ।
ਸਿੰਘ ਜੀ ਸਕੱਤਰ ਤੇ ਨਾਲ ਗੁਰਦੇਵ ਸਿੰਘ ਜੀ ਸਾਡੇ ਫਤਿਹਗੜ੍ਹ ਸਭਰਾ ਸੀਓ ਕਹਿੰਦੇ ਸਟੱਡੀ ਪ੍ਰਧਾਨ, ਤੇ ਨਾਲ ਸਾਡਾ ਸਤਨਾਮ ਗਿੱਲ ਸਰਪੰਚ, ਗੁਰਭੇਜ ਗਿੱਲ ਭਰਾ ਸਾਡਾ, ਤੇ ਨਾਲ ਗੁਰਕੀਰਤ ਗੋਰਾ, ਸਤਪਾਲ ਸਿੰਘ ਜੀ ਦੁੱਲੂ, ਅੰਮ੍ਰਿਤਪਾਲ ਤੇ ਅਵਤਾਰ ਡਾਕਟਰ ਕਰਨੈਲ ਸਾਡਾ ਵੀਰ ਜਸਵੀਰ ਸਿੱਧੂ ਤੇ ਲਖਵਿੰਦਰ ਭੋਲਾ।
ਇੱਕ ਵਾਰੀ ਹੱਥ ਜਿੱਥੇ ਜੋੜ ਦਿੰਦੇ ਆ ਤੇ ਦੰਦੇ ਨਵੀਆਂ ਗਰਾਰੀਆਂ ਨੇ।
ਤੋੜ ਦਿੰਦੇ ਆ ਜਦੋਂ ਆਪਣੀ ਆਈ ਤੇ ਫਿਰ ਆ ਜਾਈਏ ਤੇ ਖਰੇ ਖਰੇ ਤੋੜ ਦਿੰਦੇ ਆ। ਆਓ ਸਾਹਮਣੇ ਮੇਰੇ ਮਿੱਤਰੋ, ਆਪਣੇ ਬਣਾ ਕੇ ਜੱਫੇ ਦਾ ਰਿਕਾਰਡ ਇਹਨੇ ਆਪ ਤੋੜਿਆ, ਆਪਣੇ ਜੱਫਿਆਂ ਦਾ ਰਿਕਾਰਡ ਇਹਨੇ ਆਪ ਤੋੜਿਆ। ਇੰਗਲੈਂਡ ਦਾ ਬੈਸਟ ਬਣਿਆ, ਗੱਲਾਂ ਦੁਨੀਆ ਦੇ ਵਿੱਚ ਹੋ ਗਈਆਂ ਮੇਰੇ ਮਿੱਤਰੋ। ਕੈਨੇਡਾ ਵਿੱਚ ਜੱਫੇ ਲਾਏ, ਬੈਸਟ ਬਣਿਆ। ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ, ਉਧਰ ਅਰਸ਼ ਦੇ ਜੱਫੇ, 3000 ਦੇਣਗੇ ਅਮਰੀਕਾ ਵਾਲੇ ਗੁਰਪ੍ਰੀਤ ਵੀਰ ਹੋਰਾਂ ਵੱਲੋਂ। ਤੇ ਮਾਨ ਰੇਡ ਪੈ ਗਈ ਤੇ ਗੱਲ।
ਆਓ ਸਾਹਮਣੇ ਅਰਪਣ ਘੋੜੇ ਦੀ ਕਬੱਡੀ ਪੈ ਗਈ, ਘੋੜਾ ਵੀ ਤੇ ਅੱਜ ਕੱਲ੍ਹ ਜੋਰ ਜੋਰ ਹੀ ਪਾਈ ਜਾਂਦਾ ਹੈ। ਆਓ ਸਾਹਮਣੇ ਕਿ ਮੇਰੇ ਮੁਸ਼ਕੀ ਦੇ ਰੰਗ ਤੇ ਨਾ ਜਾਈਂ ਤੇ ਪਾ ਮੈਨੂੰ ਚੰਨ ਅੱਖ ਦੀ ਫਾਟਕ ਔਰ ਰਤਨ ਗੜੀਆ ਸੋਢੀ।
ਆਓ ਸਾਹਮਣੇ ਵੇਖੋ, ਵੇਖੋ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਬਾਬਾ ਮਿਹਰ ਕਰੇ। ਇੱਕ ਮਹੂ ਵਾਲਾ ਫਾਟਕ ਤੰਗ ਕਰਦਾ, ਇੱਕ ਆਹ ਫਾਟਕ ਤੰਗ ਕਰਦਾ।
ਰਣਜੀਤ ਸਿੰਘ ਭੰਗਾਲੇ ਤੋਂ ਪਹੁੰਚੇ ਹਨ, ਰਣਜੀਤ ਸਿੰਘ ਕੈਨੇਡਾ ਭੰਗਾਲੇ ਤੋਂ ਪਹੁੰਚੇ ਹਨ, ਜੀ ਆਇਆਂ ਨੂੰ।
ਪੰਜਾਬ ਪੁਲਿਸ ਵਾਲੇ ਤੱਕ
ਔਰ ਹੋਰ ਸਾਰੇ ਕਲੱਬ ਮੈਂਬਰਾਂ ਵੱਲੋਂ।
ਬਾਬਾ ਬਲਕਾਰ ਸਿੰਘ ਜੀ ਵੀ ਆ ਗਏ, ਬਲਕਾਰ ਸਿੰਘ ਜੀ ਹਨੂੰਮਾਨਗੜ੍ਹ। ਪੰਜਾਬ ਪੁਲਿਸ ਜਾਵੇ ਤਾਂ ਕੀ ਨਹੀਂ ਹੋ ਸਕਦਾ। ਆਓ ਸਾਹਮਣੇ ਸਿਰੇ ਦਾ ਮੈਚ ਮੇਰੇ ਮਿੱਤਰੋ ਖੇਡਿਆ ਜਾ ਰਿਹਾ ਹੈ ਖੇਡ ਮੈਦਾਨ ਵਿੱਚ। ਇਹਨਾਂ ਦੀਆਂ ਵੀ ਵਾਗਡੋਰਾਂ ਕਿਸੇ ਦੇ ਹੱਥਾਂ ਵਿੱਚ। ਆਓ ਚੋਟੀ ਦਾ ਮੈਚ ਚੱਲਦਾ ਮੇਰੇ ਮਿੱਤਰੋ। ਅਮਰਜੀਤ ਸਿੰਘ ਜੀ ਡੀਪੀ ਸਾਹਿਬ ਦਾ।
ਭੂਰੀ ਬੂਲੇ ਰੰਗ ਵਾਲਾ ਕਬੱਡੀ ਪਾ ਰਿਹਾ ਹੈ। ਸੱਤੂ ਜਿੱਤਣਾ ਤੇ ਜੱਫੇ ਲਾਉਣੇ ਪੈਣੇ ਮੁੰਡਿਆ। ਕਹਿੰਦੇ ਭੰਗਾਲੇ ਵਾਲੇ ਨੂੰ ਬਚਿੱਤਰ ਸਿਆਂ ਕੀ ਹਾਲ ਚਾਲ ਹੈ? ਪਤਾ ਲੱਗੇ ਦੁਨੀਆ ਨੂੰ ਮੇਲਾ, ਮੇਲਾ, ਮੇਲਾ। ਸ਼ਹੀਦ ਸਰਦਾਰ ਸ਼ਾਮ ਸਿੰਘ ਜੀ ਅਟਾਰੀ, ਬੁੱਢੇ ਦਲ ਦਾ ਕਹਿੰਦੇ ਵੱਡਾ ਮੇਲਾ। ਆਓ ਸਾਹਮਣੇ ਕਬੱਡੀ, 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 ਕਬੱਡੀ। ਆ ਗਿਆ,
ਇਹ ਮੇਰੇ ਮਿੱਤਰੋ, ਨਜ਼ਾਰਾ ਵੱਖਰਾ, ਨਜ਼ਾਰਾ ਵੱਖਰਾ, ਨਜ਼ਾਰਾ ਵੱਖਰਾ, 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 ਵੱਖਰਾ। ਜਾਫੀ ਪੂਰਾ ਅਥਰਾ, ਆ ਜਾਫੀ ਪੂਰਾ ਅਥਰਾ।
ਉੱਠ, ਵੇਖ ਨਜ਼ਾਰਾ ਬੂਟਾ, ਬੈਠੇ ਨੇ ਕਿਵੇਂ ਦੋਵੇਂ ਭਰਾ।
ਬੈਠੇ ਨੇ ਆ, ਇਹ ਲੱਗਾ ਨਾ ਸੱਤੂ ਭੂਰੀ ਨੂੰ, ਤੇ ਸੱਤੂ ਵੀ ਥੋੜ੍ਹਾ ਹੱਸਿਆ ਤੇ ਅਨੂ, ਇਹ ਦੂਜਾ ਚੱਲਦਾ ਹੈ। ਇਹਦਾ ਪੰਜ ਮੈਚ ਇਹ ਗਰਾਊਂਡ ਵਿੱਚ ਹੋਰ ਖੇਡੇ ਜਾਣੇ ਆ, ਪੰਜ ਮੈਚ ਹੋਰ ਖੇਡੇ ਜਾਣੇ ਆ ਮੇਰੇ ਮਿੱਤਰੋ। ਉਹ ਵੀ ਵੇਖੀ ਜਾਇਓ ਸਾਰੇ ਸਿਰੇ ਸਿਰੇ ਦੇ, ਉਹ ਵੀ ਸਾਰੇ ਸਿਰੇ।
ਮੁੱਛਾਂ ਦੇ ਵਾਂਗ ਅੜ ਗਏ, ਦਰਸ਼ਕ ਮਾਰਨਗੇ ਚੀਕਾਂ ਤੇ ਤਾੜੀਆਂ ਬਈ, ਆਪੋ ਆਪਣੀ ਜਗ੍ਹਾ ਤੇ ਆਨ ਖੜ ਗਏ, ਆਪੋ ਆਪਣੀ ਜਗ੍ਹਾ ਤੇ ਆਨ ਖੜ ਗਏ। ਛੋਟਿਆ ਪੈ ਗਈ ਕਬੱਡੀ, ਚੱਕੀ ਰੱਖ ਕੇ ਕਈ ਕਰੇ ਮੁੰਡੇ ਨੂੰ।
ਰਾਜੂ ਅੱਜ ਦੇ ਮੇਲੇ ਤੇ ਪੁੱਜ ਗਿਆ। ਰਾਜੂ ਬਾਈ, ਇੱਕ ਵਾਰੀ ਫਤਿਹ ਸਾਂਝੀ ਕਰੀਂ ਜੇ ਭਰਾ। ਤੇ ਕੌਣ ਆ ਗਿਆ? ਮੈਨੂੰ ਲੱਗਦਾ ਘੋੜਾ ਵੀ ਆ ਗਿਆ। ਜੋਗੇ ਵਾਲੀਆ ਗਗਨ ਵੀ ਅੱਜ ਦੇ ਮੇਲੇ ਤੇ ਆ ਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਛੋਟੇ।
ਮੈਨੂੰ ਐਂ ਲੱਗਦਾ ਜਿਵੇਂ ਧਾਕੜ ਘੋਗੜੀਆਂ ਵਾਲਾ ਵੀ ਆ ਗਿਆ ਹੁੰਦਾ। ਲੈ ਵੀ ਧਾਕੜਾ ਆ ਗਿਆ ਕੁਲਵੰਤ ਕਾਹਲੋਂ ਸਾਹਿਬ। ਇਹਨੂੰ ਮੈਂ ਛੋਟਾ ਸ਼ੀਲੂ ਕਹਿੰਦਾ ਹੁੰਦਾ, ਜਦੋਂ ਇਹ ਯੂਰਪ ਦੇ ਵਿੱਚ ਨਵਾਂ ਨਵਾਂ ਗਿਆ ਖੇਡਣ, ਜੱਗੇ ਦਿਓਲ ਦੀ ਟੀਮ ਲਈ।